ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ, ਗ੍ਰਹਿ, ਵਕਤ ਬਹੁਤ ਹੀ ਸ਼ੁਭ ਹੋਵੇ। ਸ਼ੁਭ ਤੇ ਉਦੋਂ ਹੁੰਦਾ ਹੈ ਜਦੋਂ ਅਸੀਂ ਕਿਸੇ ਚੀਜ਼ ਨੂੰ ਆਪਣੇ ਦਿਮਾਗ ਵਿੱਚ ਉਸ ਤਰੀਕੇ ਨਾਲ ਲੈ ਲੈਂਦੇ ਹਾਂ, ਹਨਾ? ਕਈ ਵਾਰੀ ਅਸੀਂ ਕੁਝ ਚੀਜ਼ਾਂ ਇਸ ਕਰਕੇ ਕਰਦੇ ਹਾਂ ਦੋਸਤੋ ਕਿ ਅੱਗੇ ਆਉਣ ਵਾਲਾ ਸਮਾਂ ਬੈਸਟ ਹੋਏਗਾ। ਵੈਸੇ ਕਹਿੰਦੇ ਹੁੰਦੇ ਆ, "मन बहलाने के लिए गालिब ख़याल अच्छा है।" ਇਹ ਬੜੀ ਵਧੀਆ ਗੱਲ ਹੈ ਕਿ ਹਰ ਚੀਜ਼ ਮਨ ਨੂੰ ਬਹਿਲਾਉਣ ਲਈ ਹਰ ਖਿਆਲ ਅੱਛਾ ਹੀ ਹੁੰਦਾ ਹੈ, ਪਰ ਅਸਲ ਦੇ ਵਿੱਚ ਖਿਆਲ ਤੇ ਰਿਐਲਿਟੀ 'ਚ ਕਾਫੀ ਫਰਕ ਹੈ। ਹੁਣ ਇੱਕ ਨਿੱਕੀ ਜਿਹੀ ਗੱਲ ਲੈ ਲਓ, ਆਪਾਂ ਬੱਚੇ ਨੂੰ ਕੀ ਕਹਿੰਦੇ ਆ ਸ਼ੁਰੂ ਤੋਂ? ਆਪਾਂ ਜਦੋਂ ਬੱਚੇ ਸੀ, ਆਪਾਂ ਨੂੰ ਵੀ ਤਾਂ ਸਾਡੇ ਪੇਰੈਂਟਸ ਇਹੀ ਗੱਲ ਕਹਿੰਦੇ ਸੀ ਕਿ ਹੁਣ ਪੜ੍ਹ ਲੈ, ਸਾਰੀ ਉਮਰ ਮੌਜਾਂ ਕਰੇਂਗਾ ਜਾਂ ਕਰੇਂਗੀ, ਹੁਣੇ ਹੀ ਪੜ੍ਹਨ ਦਾ ਵਕਤ ਹੈ, ਹੁਣ ਅਗਰ ਚੰਗੇ ਨੰਬਰ ਲੈ ਲਏ ਤਾਂ ਸਾਰੀ ਉਮਰ ਮੌਜਾਂ ਕਰੋਗੇ। ਤਾਂ ਦੱਸੋ, ਨੰਬਰਾਂ ਤੇ ਜ਼ਿੰਦਗੀ ਟਿਕੀ ਸੀ? ਨਹੀਂ ਨਾ। ਇਹੀ ਚੀਜ਼ ਅਸੀਂ ਹੁਣ ਆਪਣੇ ਬੱਚਿਆਂ ਨੂੰ ਕਹਿੰਦੇ ਆ। ਪਰ ਕਿਉਂ ਕਹਿੰਦੇ ਆ? ਉਹਨਾਂ ਦੇ ਭਲੇ ਲਈ ਕਹਿੰਦੇ ਆ, ਬਿਲਕੁਲ ਸਹੀ ਹੈ, ਇਹ 'ਚ ਗਲਤ ਨਹੀਂ ਹੈ ਕੁਝ। ਪਰ ਇਹ ਚੀਜ਼ ਕਿ ਹੁਣ ਦੀ ਮਿਹਨਤ ਕੀਤੀ ਹੋਈ ਜ਼ਿੰਦਗੀ ਭਰ ਤੁਹਾਡੇ ਕੰਮ ਆਏਗੀ, ਇਹ ਹਰ ਕਿਸੇ ਤੇ ਗੱਲ ਨਹੀਂ ਢੁਕਦੀ। ਅਸੀਂ ਕੀ ਕਹਿੰਦੇ ਆ ਕਿ ਅਬ ਮਿਹਨਤ ਕਰੋ, ਆਗੇ ਸਮਾਂ ਬਹੁਤ ਬੈਸਟ ਹੈ। ਪਹਿਲੀ ਗੱਲ, ਹੁਣ ਮਿਹਨਤ ਕਰੋ, ਅੱਗੇ ਸਮਾਂ ਬੈਸਟ ਹੈ। ਇਹ ਇੱਕ ਹੋਪ ਹੈ, ਇੱਕ ਉਮੀਦ ਹੈ, ਇਹ ਦੁਨੀਆਦਾਰੀ ਦੀ ਗੱਲ ਹੈ, ਕਰਨੀ ਪੈਂਦੀ ਹੈ। ਪਰ ਸੱਚ ਜਾਣੋ, ਸਾਰੀ ਜ਼ਿੰਦਗੀ ਲੰਘ ਗਈ, ਕਦੋਂ ਸਮਾਂ ਬੈਸਟ ਤੇ ਕਦੋਂ ਖੁਸ਼ੀਆਂ ਆਈਆਂ, ਕਦੀ ਮਹਿਸੂਸ ਕੀਤਾ? ਕੋਈ ਹੋਈ ਹੋਊ ਟਾਵਾਂ ਟਾਵਾਂ ਜਿਹੜੇ ਕਹਿੰਦੇ ਹੋਣਗੇ ਕਿ ਬਸ ਜਦੋਂ ਕਿਹਾ ਸੀ ਸ਼ਾਇਦ ਉਹ ਇਹ ਵਕਤ ਆ। ਨਾ, ਹੁਣ ਆਏਗਾ ਅੱਛਾ, ਬਚਪਨ 'ਚ ਜਦੋਂ ਬੜੇ ਹੋ ਗਏ ਉਦੋਂ ਅੱਛਾ ਹੋਊਗਾ, ਹੁਣ ਮੌਜਾਂ ਕਰ ਲਓ, ਹੁਣ ਜ਼ਿਆਦਾ ਮਿਹਨਤ ਕਰਨੀ ਪੈਣੀ, ਜੌਬ ਲੱਗ ਗਈ ਬੜਾ ਅੱਛਾ ਹੋਏਗਾ, ਜੌਬ ਜਿਹੜੇ ਨਹੀਂ ਕਰਦੇ ਆਪਣਾ ਕੰਮ ਕਰੋਗੇ ਤਾਂ ਮੌਜਾਂ ਹੀ ਮੌਜਾਂ ਨੇ। ਉਸ ਤੋਂ ਬਾਅਦ ਲੈ ਇੱਕ ਵਾਰ ਆਪਣਾ ਘਰ ਬਣਾ ਲਓ, ਫਿਰ ਦੇਖੋ ਜ਼ਿੰਦਗੀ ਸੈੱਟ ਹੋ ਗਈ, ਲੈ ਤੇਰਾ ਤੇ ਵਿਆਹ ਹੋ ਗਿਆ, ਤੇਰੀ ਤੇ ਬਸ ਜ਼ਿੰਦਗੀ ਸੈੱਟ ਹੋਣੀ ਹੈ। ਉਸ ਤੋਂ ਬਾਅਦ ਹੁਣ ਇੱਕ ਬੱਚਾ ਹੋ ਜਾਵੇ ਤਾਂ ਸਮਝੋ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਮਤਲਬ ਐਦਾਂ ਸਟੈਪ ਬਾਏ ਸਟੈਪ ਕਦੇ ਵੀ ਜ਼ਿੰਦਗੀ 'ਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਐਦਾਂ ਹੋਊਗਾ ਕਿ ਆਹ ਕਰ ਲਓ ਤੇ ਉਸ ਤੋਂ ਬਾਅਦ ਤੁਹਾਨੂੰ ਆਰਾਮ, ਕੁਝ ਨਹੀਂ ਕਰਨ ਦੀ ਲੋੜ, ਕੁਝ ਨਹੀਂ ਕਰਨ ਦੀ ਲੋੜ। ਪਰ ਆਪਾਂ ਸ਼ੁਰੂ ਤੋਂ ਹੀ ਇਹ ਚੀਜ਼ ਸੁਣਦੇ ਹੋਏ ਆਪਣੀ ਪੂਰੀ ਜ਼ਿੰਦਗੀ ਕੱਢਦੇ ਆਂ ਕਿ ਬਸ ਆਹੀ ਹੈ, ਇਸ ਤੋਂ ਬਾਅਦ ਬਹੁਤ ਵਧੀਆ, ਬਸ ਆਹੀ ਹੈ, ਇਸ ਤੋਂ ਬਾਅਦ ਤੇ ਬਹੁਤਾ ਹੀ ਵਧੀਆ, ਹਨਾ? ਤੇ ਕੀ ਚੀਜ਼ਾਂ ਇਹ ਚੀਜ਼ਾਂ ਅਸਲ 'ਚ ਅਸੀਂ ਝੂਠ ਤੋਂ ਹੀ ਬੱਚੇ ਦੇ ਸ਼ੁਰੂਆਤ ਕਰਦੇ ਹਾਂ ਬਚਪਨ ਤੋਂ, ਤੇ ਝੂਠ ਹੀ ਹੈ। ਬੱਚੇ ਨੂੰ ਜ਼ਿੰਦਗੀ ਦੀ ਰਿਐਲਿਟੀ ਐਦਾਂ ਸਿਖਾਉਣੀ ਚਾਹੀਦੀ ਹੈ। ਮੈਂ ਇਹ ਨਹੀਂ ਸਿੱਖਿਆ ਦੇ ਰਹੀ ਹਾਂ, ਮੈਂ ਸਿੱਖਿਆ ਨਹੀਂ ਦੇ ਰਹੀ, ਇਹ ਕੋਈ ਵੱਡੀ ਗੱਲ ਨਹੀਂ ਹੈ। ਆਪਾਂ ਹਰ ਕੋਈ ਆਪਣੇ ਤਰੀਕੇ ਨਾਲ ਆਪਣੀ ਗੱਲ ਨੂੰ ਪੇਸ਼ ਕਰਦਾ, ਪਰ ਅਸਲ ਦੇ ਵਿੱਚ ਬੱਚੇ ਨੂੰ ਇਹ ਜ਼ਰੂਰ ਬੱਚੇ ਦੇ ਦਿਮਾਗ 'ਚ ਪਾਓ, ਕਿਉਂਕਿ ਜਦੋਂ ਤੁਸੀਂ ਨਾ ਇੱਕ ਫੁੱਲ ਸਟਾਪ ਲਾ ਦੇਣਾ ਕਿ ਬਸ ਹੁਣ ਆਹ ਕਰ ਲੈ, ਫਿਰ ਬੱਚਾ ਕਹਿੰਦਾ ਹੈ ਕਿ ਅੱਛਾ ਹੁਣ ਤੇ ਬਹੁਤ ਵਧੀਆ ਉਮੀਦ, ਤੇ ਉਸ ਤੋਂ ਬਾਅਦ ਜਦੋਂ ਉਹਨੂੰ ਨੌਕਰੀ ਨਹੀਂ ਨਾ ਮਿਲਦੀ ਤੇ ਫਿਰ ਉਹਨੂੰ ਲੱਗਦਾ ਜਿਹੜੀ ਮੈਂ ਰਾਤਾਂ ਦੀ ਨੀਂਦ ਖਰਾਬ ਕੀਤੀ, ਮਿਹਨਤ ਕੀਤੀ, ਉਹਦਾ ਮੈਨੂੰ ਕੀ ਮਿਲਿਆ, ਤੇ ਫਿਰ ਡਿਪਰੈਸ਼ਨ। ਇੱਕ ਵਾਰ ਕੈਨੇਡਾ ਚੱਲ ਜਾ ਤੇ ਫਿਰ ਸਾਰੀ ਉਮਰ ਦੀਆਂ ਰੋਟੀਆਂ ਬਾਈ ਦਰਖਤਾਂ ਨੂੰ ਲੱਗੀਆਂ ਤੋੜ ਲੈਣੀਆਂ ਨੇ। ਅੱਧੀ ਦੁਨੀਆ ਡਿਪਰੈਸ਼ਨ 'ਚ ਚਲੇ ਗਈ ਆ ਕੈਨੇਡਾ ਜਾ ਕੇ। ਕਰਮਾਂ ਵਾਲੇ ਆ ਜਿਨ੍ਹਾਂ ਨੂੰ ਕੰਮ ਮਿਲਦਾ, ਕੰਮ ਤਾਂ ਜਿੱਥੇ ਜਿਹਨੇ ਕਰਨਾ ਉਹਨੂੰ ਮਿਲ ਜਾਣਾ, ਪਰ ਟੈਨਸ਼ਨ ਉਦੋਂ ਹੋ ਜਾਂਦੀ ਆ, ਸੁਪਨੇ ਇੰਨੇ ਇੰਨੇ ਦੇਖੇ ਸੀ ਤੇ ਰਿਐਲਿਟੀ ਜਦੋਂ ਸਾਹਮਣੇ ਆਉਂਦੀ ਆ ਤਾਂ ਸਟਰਗਲ ਲਾਈਫ 'ਚ ਹੁੰਦੀ ਆ। ਹਰ ਕਿਸੇ ਦੀ ਲਾਈਫ 'ਚ ਸਟਰਗਲ ਹੈ, ਕਿਸੇ ਦੀ ਘੱਟ ਹੈ, ਕਿਸੇ ਦੀ ਜ਼ਿਆਦਾ। ਬੱਚੇ ਨੂੰ ਸਮਝਾਓ ਕਿ ਇਹ ਜ਼ਿੰਦਗੀ 'ਚ ਦੁੱਖ ਆਉਂਦੇ ਆ, ਗੱਲ ਇਹ ਆ ਕਿ ਅਸੀਂ ਉਹ ਦੁੱਖ ਨੂੰ ਕਿਸ ਤਰੀਕੇ ਨਾਲ ਲੈਂਦੇ ਆ ਤੇ ਕਿੰਨੀ ਛੇਤੀ ਉਸ ਵਿੱਚੋਂ ਨਿਕਲਦੇ ਆ, ਕਿੰਨੀ ਛੇਤੀ ਉਸ ਦੁੱਖ ਨੂੰ ਅਸੈਪਟ ਕਰਕੇ ਉਸ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਆ। ਅਸਲ 'ਚ ਇਹ ਜ਼ਿੰਦਗੀ ਆ। ਵਕਤ ਅਨੁਸਾਰ ਅਸੀਂ ਹਰ ਕੰਮ ਕਰਦੇ ਆ। ਹੁਣ ਬੱਚਿਆਂ ਦਾ ਵਕਤ ਪੜ੍ਹਨ ਦਾ ਏ ਤਾਂ ਤੁਸੀਂ ਪੜ੍ਹਨਾ ਏ, ਜਦੋਂ ਤੁਹਾਡਾ ਵਕਤ ਕੰਮ ਕਰਨ ਦਾ ਹੋਣਾ ਏ ਤਾਂ ਉਸ ਵਕਤ ਅਨੁਸਾਰ ਤੁਸੀਂ ਕੰਮ ਕਰਨਾ ਏ। ਜੌਬ ਮਿਲ ਗਈ ਤੁਹਾਡੀ ਪੜ੍ਹਾਈ ਮੁਤਾਬਕ, ਤੁਹਾਡੇ ਸ਼ੌਂਕ ਮੁਤਾਬਕ ਤਾਂ ਬੈਸਟ ਹੈ, ਨਹੀਂ ਤਾਂ ਆਪਣੇ ਸ਼ੌਂਕ ਮੁਤਾਬਕ ਆਪਣਾ ਕੰਮ ਕਰੋ ਓਨਾ ਕੁ ਜਿੰਨੀ ਕੁ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ। ਤੇ ਉਸ ਤੋਂ ਬਾਅਦ ਜਦੋਂ ਲਾਈਫ ਸੈੱਟ ਕਰਨ ਦਾ ਮੀਨਸ ਅੱਗੇ ਵਧਣ ਦਾ, ਜਦੋਂ ਜਦੋਂ ਜ਼ਿੰਦਗੀ ਮੌਕਾ ਦੇਵੇ ਨਾਲੋਂ ਨਾਲ ਵਧਦੇ ਰਹੋ। ਕੋਈ ਵੀ ਅਣਹੋਣੀਆਂ ਚੀਜ਼ਾਂ ਜ਼ਿੰਦਗੀ 'ਚ ਨਹੀਂ ਹੁੰਦੀਆਂ। ਉਮੀਦਾਂ ਨੂੰ ਜਦੋਂ ਅਸੀਂ ਰੰਗ ਭਰਨੇ ਨੇ ਤਾਂ ਓਨੇ ਕੁ ਹੀ ਭਰੇ ਜਾਣੇ ਨੇ, ਪਰ ਜਦੋਂ ਖੰਭ ਲਾਉਣੇ ਨੇ ਨਾ ਤਾਂ ਉਹਨਾਂ ਨੇ ਫਿਰ ਉੱਡਣਾ ਹੀ ਹੈ ਤੇ ਦਿਮਾਗ 'ਚ ਚੜ੍ਹਨਾ ਹੀ ਹੈ। ਬਹੁਤ ਸਮਝਦਾਰ ਹੋ ਤੁਸੀਂ, ਸਮਝ ਗਏ ਸਾਰੀ ਗੱਲ। ਤਾਂ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਜ਼ਿੰਦਗੀ ਨੂੰ ਰਿਐਲਿਟੀ ਕਰਨਾ। ਐਵੇਂ ਡਿਪਰੈਸ਼ਨ 'ਚ ਜਾ ਰਹੇ ਆ, ਐਵੇਂ ਹੀ ਜ਼ਿੰਦਗੀ ਤੋਂ ਬਹੁਤ ਸਾਰੀਆਂ ਉਮੀਦਾਂ ਕਰ ਕਰਕੇ ਇੱਕ ਜਿੱਦਾਂ ਆਪਾਂ ਕਹਿੰਦੇ ਆ ਕਿ ਇੱਕ ਅੱਜ ਕੱਲ੍ਹ ਮੋਬਾਈਲ ਦੇ ਉੱਤੇ ਦਿਖਾਉਂਦੇ ਆ ਜੀ, ਵਾਹ ਜ਼ਿੰਦਗੀ ਤਾਂ ਬੜੀ ਸੌਖੀ ਆ, ਲੈ ਲਓ ਚਾਰ ਗੱਲਾਂ ਕਰ ਲਓ, ਇੰਨੇ ਵਿਊਜ਼ ਬਣਾ ਲਓ ਤੇ ਤੁਸੀਂ ਪ੍ਰਸਿੱਧ ਹੋ ਗਏ ਤੇ ਤੁਹਾਡਾ ਨਾਮ ਹੋ ਗਿਆ, ਚਲੋ ਜੀ ਹੋਰ ਕੁਝ ਕਰਨ ਦੀ ਲੋੜ ਹੀ ਨਹੀਂ, ਹਨਾ। ਮੀਡੀਆ ਨਾਲ ਰਿਲੇਟਡ ਜੋ ਲੋਕ ਨੇ ਇਮੋਸ਼ਨਲ ਜ਼ਿਆਦਾ, ਤੇ ਉਸ ਤੋਂ ਬਾਅਦ ਖੁਦਕਸ਼ੀਆਂ, ਉਸ ਤੋਂ ਬਾਅਦ ਦਿਮਾਗ ਖਰਾਬ, ਉਸ ਤੋਂ ਬਾਅਦ ਡਿਪਰੈਸ਼ਨ ਦੀਆਂ ਦਵਾਈਆਂ, ਉਸ ਤੋਂ ਬਾਅਦ ਹਸਪਤਾਲਾਂ ਦੇ ਚੱਕਰ, ਤੇ ਜਿਉਂਦਾ ਕੌਣ ਮਰਦਾ ਹੈ? ਮਾਪੇ, ਹੋਰ ਕੌਣ। ਚਲੋ 15 ਫਰਵਰੀ 2024 ਦਿਨ ਹੈ ਜੀ ਵੀਰਵਾਰ ਦਾ। ਤਿਥੀ ਅੱਜ ਰਹੇਗੀ ਛਠੀ, ਸ਼ੁਕਲ ਪੱਖ ਚੱਲ ਰਿਹਾ। ਕੁੰਭ ਰਾਸ਼ੀ ਚ ਮੀਨ ਰਾਸ਼ੀ ਤੋਂ ਚੰਦਰਮਾ ਨਿਕਲ ਕੇ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣਿਆ। ਅਸ਼ਵਨੀ ਨਕਸ਼ਤਰ, ਕੇਤੂ ਦੇ ਨਕਸ਼ਤਰ ਵਿੱਚ ਚੰਦਰਮਾ ਮੇਸ਼ ਰਾਸ਼ੀ ਚ ਗੱਜ ਯੋਗ ਦਾ ਪ੍ਰਭਾਵ। ਸੂਰਜ ਸ਼ਨੀ ਦੀ ਜੁਤੀ ਬਣੀ ਹੋਈ ਹੈ, ਸਾਰੀਆਂ ਪਰੇਸ਼ਾਨੀਆਂ ਆਲੇ ਦੁਆਲੇ ਦੇਖਣ ਨੂੰ ਮਨ ਪਰੇਸ਼ਾਨ। ਸੂਰਜ ਸ਼ਨੀ ਯਾਨੀ ਸ਼ੁੱਕਰ ਖਰਾਬ, ਸ਼ੁੱਕਰ ਖਰਾਬ ਮਤਲਬ ਸ਼ੁੱਕਰ ਮੰਗਲ ਦੀ ਜੁਤੀ, ਤੇ ਜਦੋਂ ਹੁਣ ਬੁੱਧ ਨਾਲ ਆਏਗਾ ਸੂਰਜ ਬੁੱਧ ਤੇ ਸ਼ਨੀ ਦੀ ਜੁਤੀ, ਕੋਈ ਕੇਸ ਪੈਣਾ, ਕੋਰਟ ਕੇਸ ਹੋਣਾ, ਪਰੇਸ਼ਾਨੀਆਂ। ਇਹ ਕੀ ਸੂਰਜ ਸ਼ਨੀ ਦੀ ਜੁਤੀ ਦਾ ਉਪਾਅ ਦੱਸਾਂਗੇ ਅੱਜ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ। ਜਦੋਂ ਤੱਕ ਸੂਰਜ ਸ਼ਨੀ ਦੀ ਜੁਤੀ, ਆਪਣੀ ਸਿਹਤ ਦੀ ਸੰਭਾਲ ਰੱਖੋ, ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਉਲਝੇਵੇਂ ਵੱਧ ਸਕਦੇ ਆ, ਰਾਜਨੀਤਿਕ ਉਥਲ-ਪੁਥਲ ਜ਼ਿਆਦਾ ਪਰੇਸ਼ਾਨ ਕਰ ਸਕਦੀ ਆ, ਤੇ ਨਾਲ ਇੱਕ ਜਨਮ ਪੱਤਰੀ ਤੇ ਚਰਚਾ ਵੀ ਕਰਾਂਗੇ, ਹਨਾ? ਤੇ ਜਨਮ ਪੱਤਰੀ ਤੇ ਜਿਹੜੀ ਆਪਾਂ ਅੱਜ ਚਰਚਾ ਕਰਾਂਗੇ, ਉਹਨਾਂ ਦਾ ਨਾਮ ਹੈ ਜੀ ਬਲਜਿੰਦਰ ਕੌਰ, ਹਨਾ? ਬਲਜਿੰਦਰ ਕੌਰ ਹੈ, 23 ਜੂਨ 1987, 11 ਵਜੇ। ਰਾਸ਼ੀ ਬਾਰੇ ਪੁੱਛਿਆ ਹੈ, ਤਾਂ ਚਲੋ ਇਸ ਬਾਰੇ ਆਪਾਂ ਤੁਹਾਨੂੰ ਅਖੀਰ ਚ ਦੱਸਦੇ ਹਾਂ ਪ੍ਰੋਗਰਾਮ ਦੇ। ਤੇ ਆਪਾਂ ਜਾਣਦੇ ਹਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਜੀ, ਜੋ ਸਿਤਾਰੇ ਚੱਲ ਰਹੇ ਆ ਇਹਨਾਂ ਦੇ, ਮੇਸ਼ ਰਾਸ਼ੀ ਵਾਲਿਆਂ ਦੇ ਗੱਜ ਕੇਸਰੀ ਯੋਗ ਬਣਿਆ। ਗੱਜ ਕੇਸਰੀ ਯੋਗ ਬਣਿਆ ਅੱਜ ਗੁਰੂ ਚੰਦਰ ਦਾ ਧਨ ਸਥਾਨ 'ਚ, ਲਗਨ 'ਚ। 12ਵੇਂ ਖਾਨੇ ਦਾ ਮਾਲਕ ਤਾਂ ਸੁੱਖ ਸਥਾਨ ਦਾ ਮਾਲਕ ਲਗਨ 'ਚ ਬੈਠ ਗਿਆ। ਕੀ ਹੋਇਆ? ਪਰਸਨੈਲਿਟੀ ਅੱਛੀ ਹੋਈ, ਮਨ ਅੱਛਾ ਹੋਇਆ, ਜਿੱਦ ਕੇ ਅੜ ਕੇ ਕੋਈ ਕੰਮ ਨਾ ਕਰੋ, ਉਤਾਵਲਾਪਨ, ਬੇਚੈਨੀ ਥੋੜੀ ਬਣੀ ਰਵੇਗੀ। ਪੀਲਾ ਰੰਗ ਪਹਿਨਣਾ ਤੁਸੀਂ ਤੇ ਦੁੱਧ 'ਚ ਕੇਸਰ ਪਾ ਕੇ ਪੀ ਲੈਣਾ ਹੈ, ਬਹੁਤ ਅੱਛਾ ਫਲ ਮਿਲੇਗਾ। ਤੇ ਨਾਲ ਮਾਨਸਿਕ ਟੈਨਸ਼ਨ, ਪਰੇਸ਼ਾਨੀ ਘਟੇ, ਉਸ ਦੇ ਲਈ ਤੁਸੀਂ ਚਾਂਦੀ ਦਾ ਗਲਾਸ ਯੂਜ਼ ਕਰੋ, ਕੱਚ ਦਾ ਗਲਾਸ ਦੀ ਵਰਤੋਂ ਨਾ ਕਰੋ। ਟੌਰਸ ਵ੍ਰਿਖ ਰਾਸ਼ੀ ਵਾਲੇ, ਇੱਕਦਮ ਖਰਚਾ ਪੈ ਸਕਦਾ ਹੈ, ਮਾਨਸਿਕ ਕਲਪਾਹਟ ਹੋ ਸਕਦੀ ਆ, ਤਾਂ ਉਹਦੇ ਲਈ ਤੁਸੀਂ ਇਹ ਗੱਜ ਕੇਸਰੀ ਯੋਗ ਜੋ ਹੈ ਤੁਹਾਡੇ 12ਵੇਂ ਸਥਾਨ ਵਿੱਚ ਲੱਗਿਆ ਹੋਇਆ ਹੈ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੱਟ ਚੋਟ ਤੋਂ ਬਚੋ, ਮਨ 'ਚ ਘਬਰਾਹਟ ਕਈ ਵਾਰੀ ਹੋਏਗੀ। ਅੱਖਾਂ ਤੇ ਕੱਚੀ ਲੱਸੀ ਦੇ ਛਿੱਟੇ ਮਾਰਨੇ ਆ। ਆਰਥਿਕ ਸਥਿਤੀ ਮਜ਼ਬੂਤ ਕਰਨ ਲਈ ਵਾਧੂ ਖਰਚੇ ਨਹੀਂ ਕਰਨੇ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਕਾਈ ਬਲੂ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਨਾਲ ਇਨਕਮ ਦੇ ਸੋਰਸਸ ਵਧਣਗੇ, ਮਾਤਾ ਦੀ ਸਿਹਤ ਨੂੰ ਲੈ ਕੇ ਇਮੋਸ਼ਨਲ ਰਹੋਗੇ, ਕੰਮਕਾਰ ਅੱਛਾ ਚੱਲੇਗਾ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈ। ਬਸ ਧਿਆਨ ਰੱਖਣਾ ਹੈ, ਥੋੜੀ ਜਿਹੀ ਪੇਟ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰੇ ਕਰਕ ਰਾਸ਼ੀ ਵਾਲਿਆਂ ਦੇ ਗੱਜ ਕੇਸਰੀ ਯੋਗ 10ਵੇਂ ਸਥਾਨ ਵਿੱਚ, ਮਾਤਾ ਪਿਤਾ ਦੀ ਸਿਹਤ ਦਾ ਧਿਆਨ ਰੱਖੋ। ਸਰਕਾਰੀ ਤੌਰ ਤੇ ਕੋਈ ਸਰਕਾਰੀ ਚਿੱਠੀ, ਨੋਟਿਸ ਮਿਲ ਸਕਦਾ ਹੈ ਤੇ ਨਾਲ ਹੀ ਹੱਡੀਆਂ ਜੋੜਾਂ ਦੀ ਪ੍ਰੋਬਲਮ ਵੀ ਥੋੜੀ ਤੰਗ ਕਰੇਗੀ। ਸਿਹਤ ਲਈ ਸਿਤਾਰੇ ਥੋੜੇ ਢਿੱਲੇ ਰਹਿ ਸਕਦੇ ਆ। 10ਵੇਂ ਸਥਾਨ ਵਿੱਚ ਚੰਦਰਮਾ ਹਸਪੀਟਲ ਦੇ ਚੱਕਰ ਲਵਾ ਦਿੰਦਾ ਹੈ ਜਾਂ ਕੋਰਟ ਕਚਹਿਰੀ ਦੇ ਲਵਾ ਦਿੰਦਾ ਹੈ। ਤਾਂ ਕੀ ਕਰਨਾ ਅੱਜ ਤੁਸੀਂ? ਗੁਲਾਬੀ ਰੰਗ ਪਹਿਨਣਾ ਨਹੀਂ, ਕੰਨਾਂ ਪਿੱਛੇ ਇਤਰ ਲਗਾ ਲੈਣਾ। ਲਿਓ ਸਿੰਘ ਰਾਸ਼ੀ ਵਾਲੇ, ਕਿਸਮਤ ਦਾ ਸਾਥ ਮਿਲੇਗਾ। ਗੱਜ ਕੇਸਰੀ ਯੋਗ 9ਵੇਂ ਸਥਾਨ ਵਿੱਚ ਤੇ ਪੰਜਵੀਂ ਦ੍ਰਿਸ਼ਟੀ ਲਗਨ ਵਿੱਚ ਬਹੁਤ ਹੀ ਸ਼ੁਭ ਫਲ ਦੇਵੇਗੀ ਤੁਹਾਨੂੰ। ਕੋਈ ਰਿਸ਼ਤਾ ਆਇਆ ਸੀ ਤਾਂ ਉੱਥੇ ਗੱਲਬਾਤ ਅੱਗੇ ਵਧ ਸਕਦੀ ਹੈ। ਕੋਸ਼ਿਸ਼ ਕਰਨੀ ਹੈ ਤੁਸੀਂ ਨਮਕ ਦਾ ਸੇਵਨ ਘੱਟ ਕਰਨਾ ਹੈ, ਨਾਲ ਹੀ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਮਾਤਾ ਪਿਤਾ ਦੇ ਪੈਰੀਂ ਹੱਥ ਲਗਾ ਕੇ, ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਹਰ ਕੰਮ ਕਰੋ। ਮਸਟਰਡ ਕਲਰ ਲੱਕੀ। ਵਰਗੋ ਕੰਨਿਆ ਰਾਸ਼ੀ ਵਾਲੇ, ਗੁਰੂ ਚੰਦਰ 8ਵੇਂ ਸਥਾਨ ਵਿੱਚ, ਚੰਦਰ 7ਵੇਂ ਸਥਾਨ ਵਿੱਚ। ਪੈਸਾ ਆਇਆ, ਇਮੋਸ਼ਨਲ ਰਹੇ, ਸਭ ਕੁਝ ਅੱਛਾ ਹੋਇਆ, ਪਰ ਗੁਰੂ ਚੰਦਰ ਦਾ 8ਵੇਂ ਸਥਾਨ ਵਿੱਚ ਬੈਠਣਾ, ਥੋੜੀ ਘਬਰਾਹਟ, ਥੋੜੇ ਹੌਲ ਹਰ ਡਿਸੀਜਨ ਲੈਣ ਵਿੱਚ ਪੈਣਗੇ। ਆਪਣੇ ਸ਼ਬਦਾਂ ਤੇ ਥੋੜਾ ਜਿਹਾ ਕੰਟਰੋਲ ਰੱਖ ਕੇ ਚੱਲਣਾ ਹੈ। ਨਾਲ ਹੀ ਤੁਸੀਂ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਕਿਸੇ ਗਮਲੇ ਬੂਟੇ ਵਿੱਚ ਜ਼ਰੂਰ ਪਾ ਦਿਓ, ਕਾਫੀ ਜ਼ਿਆਦਾ ਅੱਛਾ ਅਸਰ ਹੋਏਗਾ। ਤੇ ਨਾਲ ਇੱਕ ਦੁੱਧ ਦਾ ਪੈਕਟ ਮੰਦਰ ਰੱਖ ਸਕਦੇ ਹੋ। Lucky colour grey.
ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ ਕਰੀਮ ਕਲਰ ਤੁਹਾਡਾ ਲੱਕੀ ਰਹੇਗਾ। ਧਨ, ਕੰਮਕਾਰ, ਪੈਸਾ ਅੱਛਾ ਆਏਗਾ, ਵਿਦੇਸ਼ ਤੋਂ ਪੈਸਾ ਆ ਸਕਦਾ ਹੈ, ਰਿਸ਼ਤਾ ਹੋ ਸਕਦਾ ਹੈ। ਸਿਤਾਰੇ ਬਿਲਕੁਲ ਸ਼ੁਭ ਚੱਲਦੇ ਪਏ ਨੇ। ਧਰਮ ਕਰਮ ਦੇ ਕੰਮਾਂ ਵਿੱਚ ਰੁਚੀ ਵੀ ਵਧੀ ਰਹੇਗੀ। ਪਾਣੀ ਦਾ ਘੁੱਟ ਪੀ ਕੇ ਤੁਸੀਂ ਵੀ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਮਾਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਕੇਤੂ ਦਾ ਨਕਸ਼ਤਰ ਮਿੱਤਰ ਹੀ ਹੈ, ਪਰ 6ਵੇਂ ਸਥਾਨ ਵਿੱਚ ਗੁਰੂ ਚੰਦਰ ਦਾ ਗਜ ਕੇਸਰੀ ਯੋਗ ਨੁਕਸਾਨ ਤੇ ਕੋਈ ਨਹੀਂ ਕਰਨ ਵਾਲਾ, ਪਰਸਨੈਲਿਟੀ ਅੱਛੀ ਰੱਖੇਗਾ, ਥੋੜੀ ਜਿਹੀ ਭੱਜ ਨੱਠ ਬਣੀ ਰਹੇਗੀ। ਅੱਖਾਂ ਦੀ ਪਰੇਸ਼ਾਨੀ ਥੋੜੀ ਤੁਹਾਨੂੰ ਵੀ ਤੰਗ ਕਰ ਸਕਦੀ ਆ। ਨਾਲ ਹੀ ਕੇਤੂ ਦਾ ਨਕਸ਼ਤਰ ਜੋ ਹੈ ਇਨਕਮ ਦਾ ਮਾਲਕ ਹੈ, ਤਾਂ ਇਸ ਕਰਕੇ ਕੁੱਤੇ ਨੂੰ ਰੋਟੀ ਜਾਂ ਬਿਸਕੁਟ ਪਾ ਕੇ ਦਿਨ ਦੀ ਸ਼ੁਰੂਆਤ ਕਰੋ, ਜਾਂ ਤੁਸੀਂ ਕੁੱਤੇ ਨੂੰ ਰਸ ਵੀ ਪਾ ਸਕਦੇ ਹੋ। ਕੇਤੂ ਦਾ ਨਕਸ਼ਤਰ ਨੁਕਸਾਨ ਨਹੀਂ ਕਰੇਗਾ, ਕਰਜ਼ਾ ਬਿਮਾਰੀ ਦਿਮਾਗ ਤੇ ਹਾਵੀ ਨਹੀਂ ਹੋਏਗਾ। ਕਲਰ ਜੋ ਹੈ ਤੁਸੀਂ ਕੋਈ ਵੀ ਪਹਿਨ ਸਕਦੇ ਹੋ, ਪਰ ਬਲੈਕ ਕਲਰ ਤੋਂ ਅੱਜ ਪਰਹੇਜ਼ ਰੱਖੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਔਲਾਦ ਦੀ ਪ੍ਰਾਪਤੀ ਲਈ ਤੇ ਔਲਾਦ ਦੀ ਸੈਟਿੰਗ ਲਈ ਸਿਤਾਰੇ ਸ਼ੁਭ ਰਹਿਣਗੇ। ਗਜ ਕੇਸਰੀ ਯੋਗ ਦਾ ਸ਼ੁਭ ਫਲ ਹੋਰ ਮਿਲੇ, ਇਸ ਦੇ ਲਈ ਕੇਸਰ ਮੱਥੇ ਤੇ ਜ਼ਰੂਰ ਲਾਓ ਤੇ ਹਲਕਾ ਪੀਲਾ ਰੰਗ ਪਹਿਨੋ। ਨਾਲ ਹੀ ਬੱਚਿਆਂ ਨਾਲ ਬਹਿਸਬਾਜ਼ੀ ਨਹੀਂ ਕਰਨੀ, ਜੇ ਬੱਚੇ ਹੋ ਤਾਂ ਮਾਤਾ ਪਿਤਾ ਦਾ ਆਦਰ ਸਤਿਕਾਰ ਕਰੋ ਤੇ ਮਿਸ਼ਰੀ ਦਾ ਸੇਵਨ ਕਰਕੇ ਵੀ ਦਿਨ ਦੀ ਸ਼ੁਰੂਆਤ ਕਰਨ ਤੇ ਚੰਦਰ ਪੰਚਮੀ ਦਾ ਫਲ ਸ਼ੁਭ ਮਿਲੇਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਘਰ 'ਚ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ, LED ਲੈਣੀ ਹੈ ਜਾਂ ਕੁਝ ਵੀ ਖਰੀਦਣਾ ਹੈ ਤਾਂ ਉਸ ਲਈ ਸਿਤਾਰੇ ਤੁਹਾਡੇ ਸ਼ੁਭ ਨੇ। ਮੰਗਲ ਪਰਸਨੈਲਿਟੀ ਦੇਵੇਗਾ। ਕੇਤੂ ਥੋੜਾ ਜਿਹਾ ਜੋ ਤੁਹਾਡੇ 9ਵੇਂ ਸਥਾਨ ਦਾ ਮਾਲਕ ਹੈ, ਵਿਦੇਸ਼ੀ ਕੰਮ ਥੋੜੇ ਜਿਹੇ ਡਿਲੇ ਹੋ ਸਕਦੇ ਆ, ਪਰ ਹੋ ਜ਼ਰੂਰ ਜਾਣਗੇ। ਗੁਰੂ ਮਤਲਬ ਚਨੇ ਦੀ ਦਾਲ, ਚੰਦਰ ਮਤਲਬ ਦੁੱਧ। ਤਾਂ ਕੀ ਕਰੋ, ਚਨੇ ਦੀ ਦਾਲ 'ਚ ਦੁੱਧ ਦਾ ਛਿੱਟਾ ਮਾਰ ਕੇ ਜਲ ਪ੍ਰਵਾਹ ਕਰ ਦਿਓ, ਬੜਾ ਸ਼ੁਭ ਫਲ ਲੈਣ ਦੇ ਲਈ। ਕਲਰ ਕੋਈ ਵੀ ਪਹਿਨੋ, ਪਰ ਅੱਜ ਦੇ ਦਿਨ ਅਗਰ ਤੁਸੀਂ ਡਾਰਕ ਫਰੋਜ਼ੀ ਕਲਰ ਪਹਿਨਦੇ ਹੋ ਤਾਂ ਬੜਾ ਵਧੀਆ ਰਹੇਗਾ। ਐਕੁਰੀਅਸ ਯਾਨੀ ਕੁੰਭ ਰਾਸ਼ੀ ਵਾਲੇ, ਸਰਕਲ 'ਚ ਧੋਖੇ ਦੇ ਅਸਾਰ ਤੇ ਆਲੇ ਦੁਆਲੇ ਤੋਂ ਪ੍ਰਸ਼ੰਸਾ ਭਾਵੇਂ ਹੋਵੇਗੀ, ਪਰ ਫਿਰ ਵੀ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਥੋੜੇ ਜਿਹੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਸਕਦੇ ਆ। ਧਨ ਸਥਾਨ ਦਾ ਮਾਲਕ ਪਰਾਕਰਮ ਸਥਾਨ ਵਿੱਚ ਭੈਣਾਂ ਭਾਈਆਂ ਨਾਲ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਵੀ ਘਰ ਵਿੱਚ ਕਿਹਾ ਸੁਣੀ ਵੱਧ ਸਕਦੀ ਹੈ। ਧਿਆਨ ਰੱਖੋ, ਥੋੜੀਆਂ ਚੀਜ਼ਾਂ ਤੇ ਸਾਇਲੈਂਟ ਮੋਡ ਵਿੱਚ ਰਹੋ। ਸਿਰ 'ਚ ਦਰਦ ਥੋੜਾ ਪਰੇਸ਼ਾਨ ਕਰੇਗਾ। ਧੁੱਪ ਵਿੱਚ ਨੰਗੇ ਸਿਰ ਬਿਲਕੁਲ ਨਾ ਜਾਓ ਤੇ ਨਮਕ ਘੱਟ ਖਾਓ, ਬੀਪੀ ਵੀ ਵੱਧ ਸਕਦਾ ਹੈ। ਨਜ਼ਰਾਂ ਦੇ ਚੱਕਰ ਤੋਂ ਬਚਣ ਦੇ ਲਈ ਅੱਜ ਦੇ ਦਿਨ ਯਾਨੀ ਵੀਰਵਾਰ ਵਾਲੇ ਦਿਨ ਕੀ ਕਰਨਾ ਹੈ ਜੀ, ਤੁਸੀਂ ਧਾਰਮਿਕ ਸਥਾਨ ਤੇ ਪੀਲੇ ਫੁੱਲ ਚੜਾ ਕੇ ਆਓ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜਾਮਣੀ ਕਲਰ ਲੱਕੀ ਰਹੇਗਾ। ਗੁਰੂ ਚੰਦਰ ਦਾ ਗਜ ਕੇਸਰੀ ਯੋਗ ਧਨ ਸਥਾਨ ਵਿੱਚ ਪੈਸਾ ਦੇਗਾ, ਕੰਮਕਾਰ ਅੱਛਾ ਦੇਗਾ। ਕੁਛ ਨੂੰ ਛੋਟੀ ਮੋਟੀ ਨੋਕ ਝੋਕ, ਪਰ ਘਰ ਦਾ ਮਾਹੌਲ ਬਿਲਕੁਲ ਸ਼ਾਂਤਮਈ। ਥੋੜੀ ਅੱਖਾਂ ਦੀ ਪ੍ਰੋਬਲਮ ਸੂਰਜ ਸ਼ਨੀ ਦੀ ਯੁਤੀ ਕਰਕੇ ਹੋ ਰਹੀ ਹੋਵੇ ਤਾਂ ਨਾਰੀਅਲ ਲੈ ਕੇ ਜਲ ਪ੍ਰਵਾਹ ਕਰ ਦੋ, ਦਿਨ ਦਾ ਬੈਸਟ ਰਿਜ਼ਲਟ ਲੈਣ ਦੇ ਲਈ। ਇਹ ਸੀ ਜੀ ਸ਼ੁਭ ਸਿਤਾਰੇ ਕੀ ਪ੍ਰਭਾਵ ਪਾਉਂਦੇ ਆ, ਗ੍ਰਹਿ ਗੋਚਰ ਨਕਸ਼ਤਰ ਤੇ ਆਪਾਂ ਚਰਚਾ ਕੀਤੀ। ਚਲੋ ਸੁਣੋ, ਸੂਰਜ ਸ਼ਨੀ ਦੀ ਯੁਤੀ ਬਣੀ ਹੋਈ ਹੈ, ਪਰੇਸ਼ਾਨੀਆਂ ਥੋੜੀਆਂ ਜਿਹੀਆਂ ਜ਼ਿਆਦਾ, ਸਿਹਤ ਨੂੰ ਲੈ ਕੇ, ਅੱਖਾਂ ਨੂੰ ਲੈ ਕੇ ਹਰ ਕਿਸੇ ਲਈ ਵਧੀਆ ਨੇ। ਇਹਨਾਂ ਦਾ ਉਪਾਅ ਕੀ ਹੈ? ਸੂਰਜ ਤੇ ਸ਼ਨੀ ਯਾਨੀ ਕਿ ਚਾਨਣ ਤੇ ਹਨੇਰਾ ਇਕੱਠੇ।
ਹਰ ਕਿਸੇ ਦੀ ਜਨਮ ਪੱਤਰੀ ਵਿੱਚ ਕੁਝ ਨਾ ਕੁਝ ਪ੍ਰਭਾਵ ਇਹ ਨੈਗੇਟਿਵ ਪਾ ਹੀ ਰਹੇ ਆ। ਖਾਸ ਤੌਰ ਤੇ ਸੁਣੋ ਕਿਹਦੇ ਲਈ, ਖਾਸ ਤੌਰ ਤੇ ਮੀਨ ਰਾਸ਼ੀ ਵਾਲਿਆਂ ਦੇ 12ਵੇਂ ਬੈਠਿਆ ਬਹੁਤ ਜ਼ਿਆਦਾ ਖੱਜਲ ਖੁਆਰੀ, ਕੰਨਿਆ ਰਾਸ਼ੀ ਵਾਲਿਆਂ ਦੇ 6ਵੇਂ ਬੈਠਿਆ ਉਹਨਾਂ ਨੂੰ ਵੀ ਜ਼ਿਆਦਾ ਪਰੇਸ਼ਾਨੀ, ਤੇ ਨਾਲ ਜੋ ਮੇਸ਼ ਰਾਸ਼ੀ ਵਾਲਿਆਂ ਦੇ 11ਵੇਂ ਸਥਾਨ ਵਿੱਚ ਬੈਠਿਆ ਉਹਨਾਂ ਨੂੰ ਵੀ, ਕਿਉਂਕਿ ਸੋਚ ਸਥਾਨ ਨੂੰ ਦੇਖ ਰਹੇ ਆ। ਤਾਂ ਬਹੁਤੀਆਂ ਰਾਸ਼ੀਆਂ ਨੂੰ ਜਿਨ੍ਹਾਂ ਦਾ ਮਿੱਤਰ ਸੂਰਜ ਸ਼ਨੀ 11ਵੇਂ ਸਥਾਨ ਵਿੱਚ ਹੈ, 5ਵੇਂ ਸਥਾਨ ਨੂੰ ਦੇਖ ਰਹੇ ਆ, ਤਾਂ ਕੀ ਕਰ ਰਹੇ ਆ? ਰਾਜਨੀਤਿਕ ਉਥਲ-ਪੁਥਲ, ਸ਼ੁੱਕਰ ਖਰਾਬ, ਬੁਖਾਰ ਦਾ ਚੜ੍ਹਨਾ, ਸਰੀਰ ਦਾ ਤੱਤਾ ਠੰਡੇ ਹੋਣਾ, ਹੱਡੀਆਂ ਜੋੜਾਂ ਦੀ ਪ੍ਰੋਬਲਮ, ਬੈਕ ਪੇਨ ਹੋਣਾ, ਐਦਾਂ ਦੀਆਂ ਪਰੇਸ਼ਾਨੀਆਂ, ਸੱਟ ਚੋਟ, ਐਕਸੀਡੈਂਟ ਹੋਣਾ, ਅਗਨੀਕਾਰਕ ਹਾਦਸੇ ਹੋਣਾ, ਇਹ ਚੀਜ਼ਾਂ ਸੂਰਜ ਸ਼ਨੀ ਦੀ ਯੁਤੀ ਨਾਲ ਸ਼ੁੱਕਰ ਖਰਾਬ ਹੋਣ ਦੀ ਵਜ੍ਹਾ ਨਾਲ ਹੋ ਜਾਂਦੀਆਂ। ਜਿਨ੍ਹਾਂ ਨੂੰ ਵੀ ਸਰੀਰਕ ਤੌਰ ਤੇ ਪਰੇਸ਼ਾਨੀ ਆ ਰਹੀ ਹੈ ਇਸ ਟਾਈਮ ਦੇ ਵਿੱਚ, ਤਾਂ ਤੁਸੀਂ ਕੀ ਕਰਨਾ ਹੈ? ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਦਿਓ ਜਾਂ ਇੱਕ ਟੋਕਰੀ ਭਰ ਕੇ ਹਰਾ ਚਾਰਾ ਗਊਆਂ ਨੂੰ ਪਾ ਕੇ ਆਓ, ਕਾਲੀ ਗਾਂ ਨੂੰ ਪਾਓ, ਜ਼ਿਆਦਾ ਵਧੀਆ ਹੈ। ਠੀਕ, ਗਊਸ਼ਾਲਾ ਹਰਾ ਚਾਰਾ ਪਾ ਕੇ ਆਓ। ਇਹਦੇ ਨਾਲ ਕੀ ਹੋਏਗਾ? ਸ਼ੁੱਕਰ ਤੇ ਬੁੱਧ ਸ਼ੁਭ ਹੋ ਕੇ ਸੂਰਜ ਸ਼ਨੀ ਦੀ ਯੁਤੀ ਨੂੰ, ਜੋ ਕਿ ਮੰਗਲ ਅਸ਼ੁਭ ਹੋਇਆ ਹੈ, ਸ਼ੁੱਕਰ ਅਸ਼ੁਭ ਹੋਇਆ, ਤਾਂ ਇਸ ਦਾ ਸ਼ੁਭਤਾ ਦਾ ਫਲ ਮਿਲਣਾ ਸ਼ੁਰੂ ਹੋ ਜਾਏਗਾ ਤੇ ਪਰੇਸ਼ਾਨੀਆਂ ਸਰੀਰਕ ਤੌਰ ਤੇ ਘਟਣਗੀਆਂ। ਦੂਸਰਾ, ਸ਼ਨੀ ਦਾ ਨਾਰੀਅਲ ਲੈ ਕੇ ਵਿਸ਼ਨੂੰ ਜੀ ਦੇ ਚੜਾਓ। ਵਿਸ਼ਨੂੰ ਜੀ ਸੂਰਜ ਦੇ ਕਾਰਕ ਮੰਨੇ ਜਾਂਦੇ ਆ, ਤਾਂ ਕਿ ਪੁੱਤਰ ਸ਼ਨੀ, ਸੂਰਜ ਪਿਤਾ, ਇੱਕ ਨਾਰੀਅਲ ਵਿਸ਼ਨੂੰ ਜੀ ਦੇ ਪੈਰਾਂ ਵਿੱਚ ਰੱਖਿਓ ਜਾ ਕੇ ਫੋਟੋ ਦੇ ਮੂਹਰੇ, ਠੀਕ ਹੈ, ਗ੍ਰਹਿ ਸ਼ਾਂਤ ਹੋ ਜਾਣਗੇ। ਤੀਸਰਾ ਸਭ ਤੋਂ ਜ਼ਰੂਰੀ ਉਪਾਅ, ਅਗਰ ਸਿਹਤ ਜ਼ਿਆਦਾ ਖਰਾਬ ਹੋ ਰਹੀ ਹੋਵੇ ਜਾਂ ਘਰ 'ਚ ਅਲੱਗ ਹੋਣ ਵਾਲੇ ਹਾਲਾਤ ਹੋਣ, ਪਤੀ ਪਤਨੀ ਵਿੱਚ ਪਰੇਸ਼ਾਨੀ ਵਧੀ ਹੋਵੇ, ਤਾਂ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਸ਼ੁੱਕਰ ਸ਼ੁਭ ਕਰਨ ਦੇ ਲਈ 100 ਰੋਟੀ ਬਣਾਉਣੀ ਹੈ, ਅਗਰ ਜ਼ਿਆਦਾ ਪਰੇਸ਼ਾਨੀ ਹੋਵੇ ਤਾਂ ਸੌਰੀ 11 ਰੋਟੀਆਂ ਬਣਾ ਲਓ, ਦੇਸੀ ਘਿਓ ਲਾ ਕੇ 11 ਗਾਵਾਂ ਨੂੰ ਖਿਲਾਓ। ਬਿਲਕੁਲ 11ਵੇਂ ਸਥਾਨ ਵਿੱਚ ਬੈਠਾ ਹੋਇਆ ਸੂਰਜ ਸ਼ਨੀ ਸ਼ੁਭ ਫਲ ਦੇ ਜਾਏਗਾ। ਉਪਾਅ ਕਰਕੇ ਦੇਖੋ, ਕਾਫੀ ਰਿਲੈਕਸ ਮਿਲੇ। ਸਮਾਂ ਇਜਾਜ਼ਤ ਦਾ ਨਹੀਂ ਹੈ, ਪਹਿਲਾਂ ਇੱਕ ਜਨਮ ਪੱਤਰੀ ਜੋ ਆਪਾਂ ਦੱਸਣੀ ਸੀ ਉਹਨਾਂ ਦੇ ਬਾਰੇ ਵੀ ਤੁਹਾਨੂੰ ਦੱਸ ਦਈਏ। ਰਾਸ਼ੀ ਬਾਰੇ ਪੁੱਛਿਆ ਜੀ ਇਹਨਾਂ ਨੇ, ਬਲਜਿੰਦਰ ਕੌਰ ਜੀ ਨੇ, ਕਿ 23 ਜੂਨ 1987 11 ਵਜੇ ਜਨਮ ਹੋਇਆ ਦਿਨ ਦੇ। ਲਗਨ ਤੁਹਾਡਾ ਸਿੰਘ ਹੈ ਜੀ ਤੇ ਰਾਸ਼ੀ ਤੁਹਾਡੀ ਬ੍ਰਿਖ ਹੈ। ਸ਼ੁੱਕਰ ਚੰਦਰ ਦੀ ਯੁਤੀ ਹੈ ਬੜੀ ਵਧੀਆ। ਸੂਰਜ ਜੋ ਹੈ ਬੁੱਧ ਤੇ ਮੰਗਲ ਨਾਲ ਹੈ। ਬੜਾ ਕੌਨਫੀਡੈਂਸ, ਬੜੇ ਇੰਟੈਲੀਜੈਂਟ ਤੁਸੀਂ, ਮਨ ਇੱਕ ਜਗ੍ਹਾ ਖੜਦੇ ਨਹੀਂ, ਸਭ ਜਗ੍ਹਾ ਸਭ ਦਾ ਭਲਾ ਕਰਨ ਦੀ ਆਦਤ ਵੀ ਹੈ ਔਰ ਸਭ ਜਗ੍ਹਾ ਮੱਥਾ ਟੇਕਣਾ, ਰਿਸਪੈਕਟ ਕਰਨ ਦੀ ਵੀ ਆਦਤ ਹੈ। ਬੜੇ ਅੱਛੇ ਸਟਾਰ ਹੈ ਤੁਹਾਡੇ ਸੂਰਜ, ਕਿਉਂਕਿ ਬੁੱਧ ਇਨਕਮ ਤੇ ਬਾਣੀ ਦੇ ਮਾਲਕ ਨਾਲ ਹੈ, ਤਾਂ ਸਲਾਹ ਬਹੁਤ ਅੱਛੀ ਦਿੰਦੇ ਹੋ, ਇੰਟੈਲੀਜੈਂਟ ਵੀ ਹੋ, ਬਹੁਤ ਅੱਛੇ ਸਟਾਰਸ ਨੇ। ਕੀ ਕਰਨਾ ਹੈ ਤੁਸੀਂ ਰਾਸ਼ੀ ਦਾ ਮੈਨੂੰ ਸਮਝ ਨਹੀਂ ਲੱਗੀ ਕਿਉਂ ਪੁੱਛੀ ਹੈ, ਕਿ ਸਿੰਘ ਲਗਨ ਹੈ ਤੁਹਾਡਾ, ਉਹੀ ਤੁਹਾਡੀ ਰਾਸ਼ੀ ਹੈ। ਅਗਰ ਤੁਹਾਨੂੰ ਤੁਹਾਡੇ ਸਿਤਾਰੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਦੇ ਰਹੇ ਆ ਤਾਂ ਸਿਰਫ ਰਾਹੂ ਦਾ 8ਵੇਂ ਸਥਾਨ ਵਿੱਚ ਬੈਠਣਾ, ਸ਼ਨੀ ਦਾ ਚੌਥੇ ਸਥਾਨ ਵਿੱਚ ਬੈਠਣਾ ਹੈ। ਤਾਂ ਬਾਕੀ ਤਾਂ ਤੁਹਾਡੇ ਗ੍ਰਹਿ ਬਹੁਤ ਅੱਛੇ ਆ, ਪਰ ਇੱਕ ਤਾਂਬੇ ਦਾ ਪੈਸਾ ਅਗਰ ਤੁਸੀਂ ਆਪਣੇ ਕੋਲ ਰੱਖਦੇ ਹੋ, ਚਾਂਦੀ ਦਾ ਚੌਰਸ ਟੁਕੜਾ 4 ਗ੍ਰਾਮ ਦਾ ਕੋਲ ਰੱਖਦੇ ਹੋ, ਤਾਂ ਹੋਰ ਅੱਛੇ ਸ਼ੁਭ ਫਲ ਤੁਹਾਨੂੰ ਸਿਤਾਰਿਆਂ ਮੁਤਾਬਕ ਲਏ ਜਾ ਸਕਦੇ ਆ। ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਰਾਸ਼ੀ ਤੁਹਾਡੀ ਦੱਸਤੀ, ਸਿੰਘ ਰਾਸ਼ੀ ਹੈ। ਕੋਈ ਕੁਐਸਚਨ ਸੀ ਤਾਂ ਤੁਸੀਂ ਪੁੱਛ ਸਕਦੇ ਸੀ, ਪਰ ਮੈਂ ਤੁਹਾਨੂੰ ਤੁਹਾਡੇ ਸਿਤਾਰਿਆਂ ਦੇ ਥੋੜੀ ਸੈਟਿੰਗ ਬਾਰੇ ਦੱਸਤਾ। ਤੇ ਸਤਿ ਸ਼੍ਰੀ ਅਕਾਲ।